ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਮੌੜ ਖੁਰਦ ਵਿਖੇ ਪਹੁੰਚੇ ਆਂਗੇ, ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਸਪੋਰਟਸ ਐਂਡ ਵੈਲਫੇਅਰ ਕਲੱਬ ਅਤੇ ਅਰੋਗਿਅਮ healthcare ਹਸਪਤਾਲ ਵੱਲੋਂ ਇੱਕ ਫ੍ਰੀ ਚੈੱਕਅਪ ਕੈਂਪ ਲਗਾਇਆ ਜਾ ਰਿਹਾ ਹੈਗਾ, ਜਿਸ ਦੇ ਵਿੱਚ ਕਿ ਪੇਟ ਦੀਆਂ ਬਿਮਾਰੀਆਂ, ਗੈਸਟਰੋ, ਲੀਵਰ ਦੀਆਂ ਬਿਮਾਰੀਆਂ ਦਾ ਚੈੱਕਅਪ ਕੀਤਾ ਜਾਊਗਾ। ਤੇ ਇੱਥੇ ਮਾਨਸਾ ਤੋਂ ਲਵ ਗਰਗ ਡਾਕਟਰ, ਜੋ ਕਿ ਲਵ ਗੈਸਟਰੋ ਹਸਪੀਟਲ ਤੋਂ ਆਏ ਨੇ, ਉਹ ਇੱਥੇ ਪਹੁੰਚੇ ਨੇਗੇ ਤੇ ਇੱਥੇ ਆ ਕੇ ਮਰੀਜ਼ਾਂ ਦਾ ਜਿਹੜਾ ਹੈਗਾ ਚੈੱਕਅਪ ਕਰਨਗੇ, ਫ੍ਰੀ ਚੈੱਕਅਪ ਕਰਨਗੇ ਤੇ ਨਾਲ ਹੀ ਉਹਨਾਂ ਨੂੰ ਦਵਾਈਆਂ ਦੇਣਗੇ। ਆਓ ਆਪਾਂ ਅੰਦਰ ਜਾ ਕੇ ਮਰੀਜ਼ਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਉਹਨਾਂ ਨੂੰ ਇਸ ਕੈਂਪ ਦੇ ਵਿੱਚ ਆ ਕੇ ਲੱਗ ਰਿਹਾ ਹੈਗਾ।
ਮੈਂ ਰੈਕਮੈਂਡ ਕਰੂੰਗੀ, ਬਹੁਤ ਵਧੀਆ ਚੀਜ਼ ਹੈ, ਲੋਕਾਂ ਦੀ ਸਹੂਲਤਾਂ ਮਿਲਦੀਆਂ ਨੇ।
ਬਠਿੰਡੇ ਜਿਹੜੇ ਨਹੀਂ ਜਾ ਸਕਦੇ, ਨੇੜੇ ਹੋਣ ਕਰਕੇ ਡਾਕਟਰ ਸਾਹਿਬ ਨੂੰ ਮਿਲ ਲੈਂਦੇ ਆ।
ਤੁਸੀਂ ਜਦੋਂ ਡਾਕਟਰ ਸਾਹਿਬ ਨਾਲ ਚੈੱਕਅਪ ਉਹਨਾਂ ਨੇ ਤੁਹਾਡਾ ਕੀਤਾ ਤਾਂ ਤੁਹਾਨੂੰ ਕਿਵੇਂ ਮਤਲਬ ਉਹਨਾਂ ਦਾ ਵਿਵਹਾਰ ਲੱਗਿਆ?
ਡਾਕਟਰ ਦਾ ਬਿਹੇਵੀਅਰ ਸਾਰੇ ਪੇਸ਼ੈਂਟਸ ਨਾਲ ਬਹੁਤ ਕਾਈਂਡ ਹੈ।
ਬਹੁਤ ਵਧੀਆ ਦਵਾਈ ਸਾਨੂੰ ਲਿਖ ਕੇ ਦਿੱਤੀ ਵੀ ਪੰਜ ਦਿਨ ਦਵਾਈ ਖਾਓ, ਤੋਂ ਬਾਅਦ ਸਾਨੂੰ ਫੇਰ ਦਿਖਾ ਦਿਓ।
ਤੇ ਪਿਆਰੇ ਲਹਿਜੇ ਦੇ ਵਿੱਚ ਸਾਰਾ ਚੈੱਕਅਪ ਕੀਤਾ, ਚੈੱਕਅਪ ਕਰਕੇ ਪੰਜ ਦਿਨ ਦੀ ਨਾਰਮਲ ਦਵਾਈ ਦਿੱਤੀ ਹੈ।
ਡਾਕਟਰ ਦਾ ਸੁਭਾਅ ਬਹੁਤ ਵਧੀਆ, ਨੇਚਰ ਇਹਨਾਂ ਦਾ ਸਟਾਫ ਬਹੁਤ ਵਧੀਆ।
ਗਰੀਬਾਂ ਦੇ ਹੱਕ ਨੂੰ ਬਹੁਤ ਚੰਗਾ ਹੈ।
ਤੇ ਮੈਂ ਡਾਕਟਰ ਸਾਹਿਬ ਦਾ ਤੇ ਡਾਕਟਰ ਨਾਲ ਆਈ ਸਮੁੱਚੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਤਾਂ ਮੌੜ ਖੁਰਦ ਦੇ ਵਿੱਚ ਲਵ ਗੈਸਟਰੋ ਹਸਪਤਾਲ ਵੱਲੋਂ ਇੱਥੇ ਕੈਂਪ ਲਗਾਇਆ ਗਿਆ। ਬਹੁਤ ਸਾਰੇ ਮਰੀਜ਼ ਨੇ ਇੱਥੇ ਆਪਣਾ ਚੈੱਕਅਪ ਕਰਵਾ ਕੇ ਇਸ ਕੈਂਪ ਦਾ ਲਾਭ ਉਠਾਇਆਗਾ। ਤੇ ਜੇ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡੇ ਪਿੰਡ ਜਾਂ ਸ਼ਹਿਰ ਉੱਥੇ ਵੀ ਆ ਕੇ ਇਹ ਕੈਂਪ ਡਾਕਟਰ ਸਾਹਿਬ ਲਗਾਉਣ, ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਇੱਥੇ ਇਹ ਕੈਂਪ ਲੱਗਣਾ ਚਾਹੀਦਾਗਾ।